ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਕਾਲੀਆਂ ਲਿਆਂਦਾ ਸੀ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ। ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ। ਜਿਸ ਢੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ, 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ। ਉਹ FIR ਵੀ ਦਰਜ ਹੈ, FIR ਪਰਚਾ ਦਰਜ ਹੋਇਆ ਉਹ। ਔਰ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ, ਉਹ ਗੈਂਗਸਟਰਾਂ ਦੀ ਪਾਰਟੀ ਹੈ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਜਾਂਚ ਜਿਹੜੀ ਹੈ, ਚਾਹੇ ਕੋਈ SIT ਬਣਾਈ ਜਾਵੇ, ਚਾਹੇ ਕੁਝ ਹੋਰ ਕੀਤਾ ਜਾਵੇ, ਤਰਨਤਾਰਨ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦਹਿਸ਼ਤ ਦੇ ਮਾਹੌਲ ਵਿੱਚ ਵੋਟਾਂ ਪਾਈਆਂ। ਤੁਹਾਨੂੰ ਸਾਰਿਆਂ ਨੂੰ, ਅੰਮ੍ਰਿਤਸਰ ਦੇ ਸਾਡੇ ਮੀਡੀਆ ਵਾਲੇ ਦੋਸਤਾਂ ਨੂੰ welcome, ਜੀ ਆਇਆਂ। ਤੁਸੀਂ ਥੋੜ੍ਹੇ ਜਿਹੇ ਨੋਟਿਸ ਦੇ ਉੱਤੇ ਹੀ ਸਾਰੇ ਜਣੇ ਆਏ ਹੋ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ। ਬਹੁਤ ਹੀ ਇੱਕ ਜਿਹੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਤੇ ਤੁਹਾਡੇ ਨਾਲ ਥੋੜ੍ਹੀ ਵਿਚਾਰ ਚਰਚਾ ਕਰਨੀ ਚਾਹੁੰਦੇ ਹਾਂ। ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਜਿਹੜੀ ਪਿਛਲੇ ਦਿਨੀਂ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋਈ ਹੈ, ਉਹਦੇ ਬਾਰੇ 'ਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੁਝ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ, ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ। ਹੁਣੇ ਹੀ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆਇਆ, 11 ਤਰੀਕ ਨੂੰ VOTING ਹੋਈ ਆ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਦੀ। ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਕਰੀਬ 12,000 ਵੋਟਾਂ ਦੇ ਨਾਲ ਜਿਹੜੀ ਹੈ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ। ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਅਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਥੋੜ੍ਹੇ ਜਿਹੇ ਅਕਾਲੀ ਦਲ ਦੇ, ਹੁਣ ਕੋਈ ਪੂਰਾ ਅਕਾਲੀ ਦਲ ਨਹੀਂ ਹੈ, ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਮਤਲਬ ਸੁਪਨੇ ਜਿਹੜੇ ਦਿਖਾ ਰਹੇ ਆ।
ਮੈਂ ਉਹਦੇ ਬਾਰੇ ਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ, ਇਹਨੇ ਜਿਹੜੀ ਨੈਗੇਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ, ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ, ਔਰ ਜਿਸ ਹਲਕੇ ਨੂੰ ਸੁਖਬੀਰ ਹੋਣੀਂ ਪ੍ਰਚਾਰਦੇ ਸੀਗੇ ਕਿ ਪੰਥਕ ਹਲਕਾ, ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਈ ਅਕਾਲੀ ਹੋਵੇ। ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ 'ਚ ਉਤਾਰਿਆ, ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਉਤਾਰੇ ਸਤਿਕਾਰਯੋਗ, ਉਹ ਵੀ ਤਰਨਤਾਰਨ ਜ਼ਿਲ੍ਹੇ ਦੇ ਨਹੀਂ ਸੀਗੇ, ਉਹ ਵੀ ਮਜੀਠੇ ਹਲਕੇ ਚੋਂ ਭੰਗਾਲੀ ਪਿੰਡ ਚੋਂ ਖੜ ਕੇ ਇੱਕ ਧਰਮੀ ਫੌਜੀ ਜਿਹਨੂੰ ਕਹਿੰਦੇ, ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ 'ਚ ਉਤਾਰਿਆ। ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕਿ ਸੁਖਬੀਰ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਉਤਾਰਿਆ, ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ, ਪਰ ਜਿਸ ਢੰਗ ਨਾਲ ਇਲੈਕਸ਼ਨ ਹੋਈ, ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ, ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ, ਜਿਸ ਢੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ, 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਔਰ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ। ਉਹ FIR ਵੀ ਦਰਜ ਹੈ, FIR ਪਰਚਾ ਦਰਜ ਹੋਇਆ ਉਹ। ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ, ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ, ਜਿਹੜਾ ਅਕਾਲੀਆਂ ਹੀ ਲਿਆਂਦਾ ਸੀਗਾ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ। ਔਰ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ, ਉਹ ਗੈਂਗਸਟਰਾਂ ਦੀ ਪਾਰਟੀ ਹੈ, ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ। ਔਰ ਇਹ ਪਿਰਤ ਜਿਹੜੀ ਹੈ, ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ। ਅਸੀਂ ਇਹ ਪਿਰਤ ਨਹੀਂ ਪੈਣ ਦੇਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ, ਜਿਹੜਾ ਦਹਿਸ਼ਤ ਵਾਲਾ ਮਾਹੌਲ ਸਿਰਜਿਆ ਗਿਆ, ਜਿਸ ਦਹਿਸ਼ਤ ਦੇ ਆਸਰੇ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ, ਅਸੀਂ ਤੇ ਵੇਖਿਓ 27 ਚ ਕੀ ਕਰਦੇ ਆ ਜੀ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ। ਇਹ ਜਾਂਚ ਜਿਹੜੀ ਹੈ, ਚਾਹੇ ਕੋਈ ਐਸਆਈਟੀ ਬਣਾਈ ਜਾਵੇ, ਚਾਹੇ ਕੁਝ ਹੋਰ ਕੀਤਾ ਜਾਵੇ, ਤਰਨਤਾਰਨ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦਹਿਸ਼ਤ ਦੇ ਮਾਹੌਲ ਵਿੱਚ ਵੋਟਾਂ ਪਾਈਆਂ, ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾ ਧਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ, ਇਹ ਜਾਂਚ ਕਰਨੀ ਚਾਹੀਦੀ ਹੈ। ਔਰ ਜਿਹੜੇ ਬੰਦੇ ਜਿੱਦਾਂ ਡਰੱਗ ਮਾਫੀਆ ਦੇ ਸਰਗਨਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ, ਇਦਾਂ ਹੀ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬੜ੍ਹਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਰਾਹ ਪਾਉਣਾ ਚਾਹੁੰਦੇ ਆ। ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ, ਪਰ ਸੁਖਬੀਰ ਜਿਸ ਰਾਹ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ, ਇਹ ਬੜਾ ਇੱਕ ਘਾਤਕ ਰਸਤਾ। ਇਸ ਰਸਤੇ ਨੂੰ ਜਿਹੜਾ ਰੋਕਣਾ ਚਾਹੀਦਾ। ਜਿੰਨੀ ਮਰਜ਼ੀ, ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ। ਜੋ ਕੁਝ ਉੱਥੇ ਹੋਇਆ, ਉਹ ਬੜਾ ਦੁਖਦਾਇਕ ਹੈ। ਭਾਵੇਂ ਲੋਕਾਂ ਨੇ ਮੰਨਿਆ ਨਹੀਂ, ਭਾਵੇਂ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਸੁਖਬੀਰ ਦਾ ਉਹ ਡਰ ਮੰਨਿਆ ਨਹੀਂ, ਭਾਵੇਂ 12,000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਗਿਆ, ਕਿਉਂਕਿ ਅਸੀਂ ਡਰਦੇ ਨਹੀਂ, ਅਸੀਂ ਕਿਸੇ ਨੂੰ ਡਰਾਉਂਦੇ ਨਹੀਂ, ਅਸੀਂ ਡਰ ਵਾਲੀ ਪੋਲਿਟਿਕਸ ਨਹੀਂ ਕਰਦੇ। ਸਰ, ਸਾਡੇ ਨਾਵਾਂ ਦੇ ਨਾਲ ਸਿੰਘ ਲੱਗਾ, ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਆ। ਸਿੰਘ ਦਾ ਮਤਲਬ ਹੈ ਸ਼ੇਰ। ਔਰ ਅਸੀਂ ਕਿਸੇ ਕੋਲੋਂ ਨਾ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ। ਤਾਂ ਹੀ ਲੋਕ ਉਸ ਡਰ ਨੂੰ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ, ਤਾਂ ਹੀ ਲੋਕਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ। ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਕੁਝ ਲੋਕ ਡਰੇ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਇਹਨਾਂ ਨੇ ਦਬਾਅ ਪਾ ਕੇ ਰੱਖਿਆ। ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ, ਇਹਦੇ ਖਿਲਾਫ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ ਸਰ? ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਸੀ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ। ਮਾਝੇ ਦੀ ਧਰਤੀ ਦੇ ਉੱਤੇ ਸਰ, ਇਹੀ ਅਕਾਲੀ ਦਲ ਜਿਹਦੇ ਚ ਕਦੀ ਜਥੇਦਾਰ ਊਧਮ ਸਿੰਘ ਨਾਗੋਕੇ, ਜਥੇਦਾਰ ਮੋਹਨ ਸਿੰਘ ਤੁੜ, ਜਥੇਦਾਰ ਪ੍ਰੇਮ ਸਿੰਘ ਲਾਲਪੁਰਾ, ਜਥੇਦਾਰ ਜਾਗਤ ਸਿੰਘ ਸੇਖਵਾਂ, ਜਥੇਦਾਰ ਮੇਜਰ ਸਿੰਘ ਉੱਬੋਕੇ, ਕਿੱਡੇ ਕਿੱਡੇ ਵੱਡੇ ਅਕਾਲੀ ਹੋਏ, ਕਿੱਡੇ ਕਿੱਡੇ ਵੱਡੇ ਅਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ। ਤੁਸੀਂ ਅੱਜ ਕੀ ਲੈਂਦਾ ਯਾਰ? ਬਰਬਾਦ ਲੱਗੇ ਹੋ ਕਰਨ ਸਾਨੂੰ, ਕਿਹੜੇ ਰਾਹ ਲੱਗੇ ਹੋ ਪਾਉਣ? ਨਹੀਂ ਪਾਵਾਂਗੇ। ਸਿੰਘ ਆ ਸਰ, ਅਸੀਂ ਸਿੱਖਾਂ ਦੇ ਬੱਚੇ ਆ, ਪੰਜਾਬੀ ਹਾਂ, ਅਸੀਂ ਬਿਲਕੁਲ ਨਹੀਂ ਡਰਨ ਵਾਲੇ, ਨਾ ਡਰਾਂਗੇ, ਪਰ ਪੰਜਾਬ ਦੀ ਸਿਆਸਤ ਨੂੰ ਇਸ ਰਾਹ ਨਹੀਂ ਪੈਣ ਦੇਵਾਂਗੇ। ਇਸੇ ਕਰਕੇ ਮੈਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਇਹਨਾਂ ਦੇ ਖਿਲਾਫ ਜਾਂਚ ਕਰੋ, ਕੋਈ SIT ਬਣਾਓ, ਕੁਛ ਬਣਾਓ। ਇੱਕ ਜਾਂਚ ਦਾ ਵਿਸ਼ਾ, ਬਹੁਤ ਸੀਰੀਅਸ ਵਿਸ਼ਾ, ਇਹ ਕੋਈ ਐ ਨਹੀਂ ਹੈ, ਇਹਨੂੰ ਇਦਾਂ ਨਹੀਂ ਲੈਣਾ ਚਾਹੀਦਾ ਕਿ ਇਦਾਂ ਹੀ ਹੈ। ਇਹ ਬਹੁਤ ਸੀਰੀਅਸ ਵਿਸ਼ਾ ਕਿ ਸਾਡੀ ਸਿਆਸਤ ਦੇ ਵਿੱਚ, ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਅਕਾਲੀ ਦਲ ਵਾਲੇ, ਕਿੱਦਾਂ ਦੇ ਲੋਕ ਲੈਂਦੇ ਸੁਖਬੀਰ ਨੇ। ਮੈਂ ਤਾਂ ਅਕਾਲੀਆਂ ਨੂੰ ਕਹੂੰਗਾ ਕਿ ਯਾਰ ਤੁਸੀਂ ਆਪ ਸੋਚੋ, ਜਥੇਦਾਰ ਮੋਹਨ ਸਿੰਘ ਦੀ ਧਰਤੀ ਸੀਗੀ ਤਰਨਤਾਰਨ ਹਲਕਾ, ਜਥੇਦਾਰ ਪ੍ਰੇਮ ਸਿੰਘ ਲਾਲਪੁਰੇ ਦੀ ਧਰਤੀ ਸੀਗੀ, ਜਥੇਦਾਰ ਊਧਮ ਸਿੰਘ ਨਾਗੋਕੇ ਉੱਥੇ ਸੀਗਾ, ਜਥੇਦਾਰ ਮੇਜਰ ਸਿੰਘ ਉੱਬੋਕੇ, ਕਿੱਡੇ ਕਿੱਡੇ ਵੱਡੇ ਲੀਡਰ ਸੀਗੇ ਉੱਥੇ। ਅੱਜ ਤੁਸੀਂ ਕਿਹਨਾਂ ਨੂੰ ਲੈ ਆਏ ਹੋ ਯਾਰ? ਕਿਹਨਾਂ ਨੂੰ ਟਿਕਟਾਂ ਦੇ ਰਹੇ? ਤੁਹਾਨੂੰ ਟਿਕਟ ਕਹਿੰਦੇ ਕੀ ਹੈ? ਕਹਿੰਦੇ ਜੀ ਬੜ੍ਹਾਵਾ ਵੱਧ ਗਿਆ, 27 ਵੱਲ ਵਧਾਂਗੇ। ਉਹ ਭਲਿਓ ਮਾਨਸੋ, ਤੁਹਾਨੂੰ ਤੇ ਤਰਨਤਾਰਨ ਦੇ ਵਿੱਚੋਂ ਬੰਦਾ ਨਹੀਂ ਲੱਭਾ ਟਿਕਟ ਦੇਣ ਵਾਲਾ। ਤੁਹਾਡੀ ਤਰਨਤਾਰਨ ਦੇ ਵਿੱਚੋਂ ਕਿਸੇ ਨੇ ਟਿਕਟ ਨਹੀਂ ਲਈ।
ਤੁਸੀਂ ਮਜੀਠੇ ਦੇ ਭੰਗਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਉਤਾਰਿਆ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ। ਸੋ ਮੈਂ ਇਹ ਤੁਹਾਡੇ ਰਾਹੀਂ ਮਤਲਬ ਜਿਹੜੀ ਮੰਗ ਕਰਨੀ ਚਾਹੁੰਦਾ ਕਿ ਦੁਬਾਰਾ ਕੋਈ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ। ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ। ਇਹ ਵਿਸ਼ਾ ਬਹੁਤ ਵੱਡਾ ਵਿਸ਼ਾ। ਜੇ ਸਰ ਸਾਡੇ ਉਮੀਦਵਾਰ ਨੂੰ, ਹਰਮੀਤ ਸਿੰਘ ਸੰਧੂ ਨੂੰ ਸਿੱਧੀ ਕਾਲ ਕਰਕੇ ਥ੍ਰੈਟ ਕਰਦੇ ਆ, ਤੇ ਤੁਸੀਂ ਸਮਝ ਲਓ ਕਿ ਕਿੰਨੀ ਨਾਜ਼ੁਕ ਸਥਿਤੀ ਹੈ। ਕੌਣ ਬੰਦੇ? ਸੁਖਬੀਰ ਦੱਸੇ ਕੌਣ ਬੰਦੇ ਸੀਗੇ। ਸੁਖਬੀਰ ਜਵਾਬ ਦੇ ਪੰਜਾਬ 'ਚ ਕਿ ਗੈਂਗਸਟਰਾਂ ਦੀ ਪਾਰਟੀ ਦਾ ਪ੍ਰਧਾਨ ਹੈ ਕਿ ਅੱਜ ਜਿਹੜਾ ਥੋੜਾ ਬਹੁਤਾ ਬਚਿਆ ਅਕਾਲੀ ਦਲ ਵਾਲਾ ਪ੍ਰਧਾਨ ਹੈ? ਕਿਹਦਾ ਪ੍ਰਧਾਨ ਹੈ ਉਹ? ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ? ਕਿਉਂ ਨਹੀਂ ਉੱਥੇ ਅਕਾਲੀ ਦਲ ਦਾ ਕੋਈ ਬੰਦਾ ਲੱਭਾ ਜੀ? ਕਿਉਂ ਨਹੀਂ ਉੱਥੇ ਬੰਦਾ ਮਿਲਿਆ? ਉਹ ਤਾਂ ਕਹਿੰਦੇ ਸਾਡਾ ਪੰਥਕ ਹਲਕਾ ਸੀਗਾ, ਕੋਈ ਬੰਦਾ ਨਹੀਂ ਮਿਲਿਆ ਉਹਨਾਂ ਨੂੰ। ਸੋ ਮੈਂ ਇਹ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਰਾਹੀਂ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਸਰ, ਇਹਨਾਂ ਦੀਆਂ ਗੱਲਾਂ ਚ ਨਾ ਆਇਓ। ਰੀਅਲ ਤੌਰ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ, ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ, ਤਾਂ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ। ਇਸ ਕਰਕੇ ਤੁਹਾਨੂੰ ਇਹਨਾਂ ਦੀਆਂ ਜਿਹੜੀਆਂ ਹੁਣ ਇਹ ਗੱਲਾਂ ਕਰ ਰਹੇ, ਜਿਹੜਾ ਪ੍ਰਚਾਰ ਕਰ ਰਹੇ, ਇਸ ਪ੍ਰਚਾਰ ਦੇ ਵਿੱਚ ਨਹੀਂ ਆਉਣਾ ਚਾਹੀਦਾ, ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਗੈਂਗਸਟਰਾਂ ਦੀ ਪਾਰਟੀ ਹੈ ਕਿ ਦੂਜੀ ਪਾਰਟੀ ਹੈ? ਦੱਸੋ ਤੁਸੀਂ, ਕਿਹੜੀ ਪਾਰਟੀ ਤੁਹਾਡੀ? ਸੋ ਮੇਰੀ ਇਹ ਮੰਗ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜ਼ਾ ਨੂੰ ਅੱਗ ਲਾਉਣ ਵਾਲੇ, ਪੰਜਾਬ 'ਚ ਫਿਰੌਤੀਆਂ ਮੰਗਣ ਵਾਲੇ, ਪੰਜਾਬ 'ਚ ਕਤਲ ਕਰਨ ਵਾਲੇ ਕਦੇ ਇੱਦਾਂ ਜਾਂ ਸਿਆਸਤ ਦੇ ਵਿੱਚ ਆ ਗਏ ਤੇ ਆਪਾਂ ਕੀ ਕਰਾਂਗੇ? ਸੋ ਮੈਂ ਚਾਹੁੰਦਾ ਕਿ ਪੰਜਾਬ ਬਚ ਜਾਵੇ, ਇਸ ਕਰਕੇ ਇਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤੀ ਜ਼ਰੂਰੀ ਹੈ। ਮੈਂ ਇਹ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ, ਦੁਨੀਆ ਭਰ ਦੇ ਤੇ ਪੰਜਾਬ ਦੇ ਪੰਜਾਬੀਆਂ ਤੇ ਸਿੱਖਾਂ ਨੂੰ ਵੀ ਕਹਿਣਾ ਚਾਹੁੰਦਾ ਸੀ।
ਧਾਰੀਵਾਲ ਸਾਹਿਬ, ਤੁਸੀਂ ਗੈਂਗਸਟਰਾਂ ਦੀ ਗੱਲ ਕੀਤੀ, ਕਿ ਪਿਛਲੇ ਦਿਨੀਂ ਤੁਸੀਂ ਜਿਹੜਾ ਮਜੀਠੇ ਦਾ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਵਾ, ਉਸ ਦੇ ਨਾਲ ਵੀ ਗੈਂਗਸਟਰ ਦਾ ਨਾਮ ਜੁੜਿਆ ਸੀ ਕਿ ਗੈਂਗਸਟਰਵਾਦ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ, ਲਾਪਰਵਾਹੀ ਕੀਤੀ ਜਾ ਰਹੀ ਹੈ।
ਸਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਗੈਂਗਸਟਰਵਾਦ ਦੇ ਉੱਤੇ ਤੇ ਨਸ਼ਿਆਂ ਦੇ ਉੱਤੇ ਸਿੱਧਾ ਜਿਹਾ ਇੱਕ ਸੰਦੇਸ਼ ਸੀਗਾ ਸਾਰੇ ਪੰਜਾਬ ਦੇ ਪੁਲਿਸ ਅਫਸਰਾਂ ਨੂੰ ਕਿ ਇਹਦੇ ਤੇ ਕੋਈ ਸਮਝੌਤਾ ਨਹੀਂ ਹੋਊਗਾ। ਜਿਹੜਾ ਬੰਦਾ ਇੱਥੇ ਅਣਗਹਿਲੀ ਕਰੂ, ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ। ਤੇ ਉਸ ਲੜੀ ਦੇ ਵਿੱਚ ਜੇ ਕੋਈ ਕਾਰਵਾਈ ਹੋਈ ਹੈ ਤੇ ਜਿਹੜੇ ਸਾਡੇ ਦੂਜੇ ਪੁਲਿਸ ਅਫਸਰ ਜਿਹੜੇ ਸਾਡੇ ਲੜਾਈ ਲੜਦੇ ਆ, ਚੰਗੇ ਅਫਸਰ ਜਿਹੜੇ ਅਣਗਹਿਲੀ ਕਰਦੇ ਆ, ਉਹਨਾਂ ਨੂੰ ਸਜ਼ਾ ਮਿਲੂ। ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਨੂੰ ਸਰਕਾਰ ਸ਼ਾਬਾਸ਼ੀ ਵੀ ਦਿੰਦੀ ਆ, ਸਰਕਾਰ ਹਰ ਚੀਜ਼ ਉਹਨਾਂ ਲਈ ਕਰਦੀ ਆ। ਸੋ ਜੇ ਅਣਗਹਿਲੀ ਹੋਈ ਹੈ ਤੇ ਐਸਐਸਪੀ ਸਸਪੈਂਡ ਹੋਇਆ, ਨਹੀਂ ਤਾਂ ਉਦਾਂ ਨਹੀਂ ਹੋ ਸਕਦਾ।
ਧਾਰੀਵਾਲ ਸਾਹਿਬ, ਵੋਟਰਾਂ ਦੇ ਉੱਪਰ ਪ੍ਰੈਸ਼ਰ ਸੀ ਤੁਸੀਂ ਕਹਿ ਰਹੇ ਹੋ?
ਹਾਂਜੀ।
ਦੇ ਵੋਟਰਾਂ ਦੇ ਉੱਪਰ ਪ੍ਰੈਸ਼ਰ ਪਾਇਆ ਗਿਆ ਜੀ?
ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ। ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ ਜਾ ਕੇ ਜਾਂਚ ਕਰਨੀ ਚਾਹੀਦੀ ਕਿ ਉੱਥੇ ਲੋਕਾਂ ਦੇ ਉੱਤੇ ਕਿੰਨਾ ਪ੍ਰੈਸ਼ਰ ਸੀਗਾ।
ਲੋਕ ਤੁਹਾਨੂੰ ਮਿਲੇ ਜੀ ਜਿਹੜੇ
ਬਹੁਤ ਜ਼ਿਆਦਾ ਲੋਕ ਮਿਲੇ ਵਿਚਾਰੇ। ਲੋਕ ਇੰਨੇ ਜ਼ਿਆਦਾ ਅਸੀਂ ਕੀ ਕਰੀਏ, ਸਾਨੂੰ ਫੋਨ ਆਈ ਜਾਂਦੇ ਆ।
ਅੱਛਾ, ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਉਲਟਾ ਸਾਡੇ ਜਿਹੜੇ ਵਰਕਰਾਂ ਨੂੰ ਘਰ ਨੱਪਿਆ ਗਿਆ, ਦੱਬਿਆ ਗਿਆ, ਉਹਨਾਂ ਨੂੰ ਵੋਟ ਨਹੀਂ ਪਾਉਣ ਦਿੱਤੀ ਗਈ ਤੇ ਬੂਥ ਨਹੀਂ ਲੱਗਣ ਦਿੱਤੇ ਗਏ।
ਉਹ ਦੱਸਣ ਕਿੱਥੇ ਨਹੀਂ ਲੱਗਣ ਦਿੱਤੇ ਗਏ। ਅਸੀਂ ਤਾਂ ਸਿੱਧਾ ਕਹਿ ਰਹੇ ਹਾਂ ਕਿ ਤੁਸੀਂ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦਿੱਤੀ ਹੈ। ਉਹ ਦੱਸਣ ਕਿੱਥੇ ਸਾਡੇ ਬੰਦਿਆਂ ਨੇ ਕਿਤੇ ਬੂਥ ਕੈਪਚਰ ਕੀਤਾ, ਕਿੱਥੇ ਕਿਤੇ ਸਾਡੇ ਬੰਦਿਆਂ ਨੇ ਕੋਈ ਧੱਕੇ ਕੀਤੇ। ਐਦਾਂ ਥੋੜਾ ਕਹਿਣਾ ਥੋੜਾ ਹੋਊਗਾ।
ਕਹਿੰਦੇ ਪਰਚੇ ਪਾਏ ਇਹਨਾਂ ਨੇ ਜੀ।
ਸਰ, ਕਹਿਣਾ ਥੋੜਾ ਹੋਊਗਾ। ਪਰਚਾ ਤੇ ਜੇ ਕੋਈ ਬੰਦਾ ਗਲਤ ਕੰਮ ਕਰੂ ਤਾਂ ਉੱਤੇ ਪਰਚਾ ਹੋਊਗਾ, ਪਰ ਕਹਿਣਾ ਥੋੜਾ ਹੋਊਗਾ। ਅਸੀਂ ਜਿਹੜਾ ਨਾਜ਼ੁਕ ਚੀਜ਼ ਜਿਹੜੀ ਤੁਹਾਨੂੰ ਸਮਝਾ ਰਹੇ ਹਾਂ ਕਿ ਗੈਂਗਸਟਰਵਾਦ ਦਾ ਸਿੱਧਾ ਪੋਲਿਟਿਕਸ ਦੇ ਵਿੱਚ ਇੱਦਾਂ ਆਉਣਾ, ਸੁਖਬੀਰ ਨੇ ਉਹਨਾਂ ਲਈ ਰਸਤੇ ਜਿਹੜੇ ਖੋਲ੍ਹੇ ਆ, ਇਹ ਬੇਹੱਦ ਖਤਰਨਾਕ ਨੇ।
ਸਰ, ਇਲੈਕਸ਼ਨ
ਜਿਹੜੀ ਇਹ ਪ੍ਰਿੰਸੀਪਲ ਹੈ ਸੁਖਵਿੰਦਰ ਕੌਰ, ਉਹ ਇਲੈਕਸ਼ਨ ਲੜ ਰਹੀ ਆ ਤੇ ਜਿਹੜਾ ਗੈਂਗਸਟਰ ਦਾ ਤੁਸੀਂ ਨਾਮ ਲੈ ਰਹੇ ਹੋ, ਉਹ ਤੇ ਬਾਹਰ ਬੈਠਾ ਜੀ, ਉਹਨਾਂ ਦਾ ਕੋਈ ਤਾਲਮੇਲ ਨਹੀਂ ਹੈਗਾ ਉਹਨਾਂ ਦਾ।
ਉਹ ਕਿੱਥੋਂ ਆਏ? ਕਿਉਂ ਨਹੀਂ ਤਾਲਮੇਲ? ਪੁੱਛੋ ਜਾ ਕੇ ਉੱਥੇ ਇਲਾਕੇ 'ਚ ਕੀ ਤਾਲਮੇਲ ਹੈਗਾ ਕਿ ਨਹੀਂ ਹੈਗਾ। ਹੋਰ ਕੋਈ ਕੋਈ ਬੰਦਾ ਨਹੀਂ ਲੱਭਿਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਉਹਨਾਂ ਦਾ, ਆਪਣੇ ਭੈਣ ਜੀ ਜਿਹੜੇ ਖੜੇ ਇਲੈਕਸ਼ਨ 'ਚ, ਉਹਨਾਂ ਦਾ ਸਤਿਕਾਰ ਕਰਦਾ। ਤੁਸੀਂ ਜਦ ਮਜੀਠੇ ਹਲਕੇ 'ਚੋਂ ਖੜ ਕੇ ਉੱਥੇ ਕਿਉਂ, ਕਿਹੜੀ ਮਜਬੂਰੀ 'ਚ ਦੇ ਰਹੇ? ਸੁਖਬੀਰ ਦੱਸ ਸਕਦਾ ਉਹਨਾਂ ਦੀ ਕੀ ਮਜਬੂਰੀ ਸੀ ਕਿ ਤਰਨਤਾਰਨ 'ਚ ਉਹਨਾਂ ਨੂੰ ਉਮੀਦਵਾਰ ਨਹੀਂ ਮਿਲਿਆ? ਕਿਹੜੀ ਮਜਬੂਰੀ ਸੀ? ਜੋ ਕਹਿੰਦੇ ਪੰਥਕ ਹਲਕਾ, ਜੋ ਕਹਿੰਦੇ ਅਕਾਲੀ ਦਲ ਉੱਥੇ ਬੜਾ ਮਜ਼ਬੂਤ ਸੀ, ਤੇ ਤੁਹਾਡੇ ਕੋਲ ਇੱਕ ਬੰਦਾ ਨਹੀਂ ਮਿਲਿਆ ਜਾਂ ਇਲੈਕਸ਼ਨ ਖਿਲਾਉਣ ਦੀ।
ਲੋਕਾਂ ਨੂੰ ਗੁੰਮਰਾਹ ਕੀਤਾ ਜੀ।
ਬਿਲਕੁਲ ਗੁੰਮਰਾਹ ਕੀਤਾ ਗਿਆ।
ਧਾਲੀਵਾਲ ਜੀ, ਇੱਕ ਛੋਟਾ ਜਿਹਾ ਸਵਾਲ ਹੈ। ਤੁਸੀਂ ਤਰਨਤਾਰਨ ਇਲੈਕਸ਼ਨ ਦੀ ਗੱਲ ਕੀਤੀ, ਗੈਂਗਸਟਰਵਾਦ ਦੀ ਗੱਲ ਕੀਤੀ, ਐਸਆਈਟੀ ਦੀ ਗੱਲ ਕੀਤੀ, ਫਿਰ ਤੁਸੀਂ ਕਿਹਾ ਦੋਸ਼ੀਆਂ ਨੂੰ ਪਰਚੇ ਹੋਣੇ ਚਾਹੀਦੇ। ਇਹ 'ਚ ਦੋਸ਼ੀ ਕੌਣ ਹੈ? ਸੁਖਬੀਰ ਬਾਦਲ ਹੈ, ਕੋਈ ਹੋਰ ਹੈ?
ਬਿਲਕੁਲ, ਜਿਨ੍ਹਾਂ ਨੇ ਗੈਂਗਸਟਰ ਨੂੰ ਟਿਕਟ ਦਿੱਤੀ, ਹੋਰ ਕੌਣ ਹੈ ਦੋਸ਼ੀ?
ਸਾਹਮਣੇ ਦੇਖੋ।
ਦੋਸ਼ੀ ਕੌਣ ਹੈ? ਜਿਹੜੇ ਬੰਦੇ ਇਦਾਂ ਦੇ ਬੰਦਿਆਂ ਨੂੰ ਟਿਕਟਾਂ ਦੇ ਦੇ ਆ, ਇਦਾਂ ਦੇ ਬੰਦਿਆਂ ਨੂੰ ਪੋਲਿਟਿਕਸ 'ਚ ਲੈ ਕੇ ਆਵੇ, ਉਹੀ ਦੋਸ਼ੀ ਨੇ।
ਹਾਂ, ਉਹਨੂੰ ਐਸਆਈਟੀ 'ਚ ਰੱਖਣਾ ਚਾਹੀਦਾ।
ਬਿਲਕੁਲ ਰੱਖਣਾ ਜੀ। ਮੈਂ ਕਿਹਾ ਜਾਂਚ ਕਰੋ ਸਾਰੇ ਵਿਸ਼ਾ। ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਕਿ ਵੋਟਰਾਂ ਨੂੰ ਕਿੱਦਾਂ ਥ੍ਰੈਟ ਕੀਤਾ ਗਿਆ, ਕਿੱਦਾਂ ਧਮਕਾਇਆ ਗਿਆ, ਕਿੱਦਾਂ ਡਰਾਇਆ ਗਿਆ। ਇੱਕ ਬਹੁਤ ਵੱਡੀ ਜਾਂਚ ਦਾ ਵਿਸ਼ਾ।